ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰ ਕਰਕੇ ਦੁਨੀਆ ਦੇ ਵਿੱਚ ਆਪਣੇ ਇਸ ਮਿਲੇ ਹੋਏ ਸਮੇਂ ਅਤੇ ਸਵਾਸਾਂ ਨੂੰ ਸਫਲਾ ਕਰਕੇ, ਜਿੱਥੇ ਆਪ ਉਹ ਨਿਰੰਕਾਰ ਦੀ ਧੁਨੀ ਦੇ ਵਿੱਚ, ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜੇ ਅਤੇ ਉਹਨਾਂ ਨੇ ਆਪਣੇ ਉਪਦੇਸ਼ਾਂ ਦੇ ਦੁਆਰਾ ਸਮੁੱਚੀ ਲੁਕਾਈ ਨੂੰ ਰੱਬੀ ਬਾਣੀ ਦਾ ਉਪਦੇਸ਼ ਦਿੰਦੇ ਹੋਏ ਸਮੁੱਚੀ ਖਲਕਤ ਨੂੰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੋੜਨ ਦਾ ਬਹੁਤ ਵੱਡੇ ਪੱਧਰ ਤੇ ਉੱਦਮ ਅਤੇ ਉਪਰਾਲਾ ਕੀਤਾ। ਸੋ ਉਸੇ ਹੀ ਤਹਿਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰੱਬੀ ਬਾਣੀ ਦੇ ਵਿੱਚੋਂ ਜਿੱਥੇ ਆਪਾਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ, ਉੱਥੇ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦੇ ਵੀ ਸਾਨੂੰ ਦਰਸ਼ਨ ਹੁੰਦੇ ਨੇ। ਸੋ ਉਹਨਾਂ ਪੰਦਰਾਂ ਭਗਤ ਸਾਹਿਬਾਨਾਂ ਦੇ ਵਿੱਚੋਂ, ਰੱਬੀ ਰੂਹਾਂ ਦੇ ਵਿੱਚੋਂ ਬਾਬਾ ਨਾਮਦੇਵ ਸਾਹਿਬ, ਜਿਨ੍ਹਾਂ ਦਾ ਕਿ ਇਸ ਹਫ਼ਤੇ ਜੋਤੀ ਜੋਤ ਦਿਵਸ ਕੌਮ ਨੇ ਮਨਾਇਆ ਹੈ, ਕਿਉਂਕਿ ਸਾਡੇ ਲਈ ਸਮੁੱਚੀ ਬਾਣੀ, ਚਾਹੇ ਉਹ ਭਗਤ ਸਾਹਿਬਾਨਾਂ ਦੀ ਹੋਵੇ, ਚਾਹੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਹੈ, ਚਾਹੇ ਉਹ ਭੱਟ ਸਾਹਿਬਾਨਾਂ ਦੀ ਹੈ, ਚਾਹੇ ਉਹ ਗੁਰਸਿੱਖਾਂ ਦੀ ਹੈ, ਸਾਡੇ ਲਈ ਸਮੁੱਚੀ ਬਾਣੀ ਹੀ ਸਤਿਗੁਰੂ ਹੈ। ਕਿਉਂਕਿ ਜਦੋਂ ਆਪਾਂ ਬਾਣੀ ਵਿੱਚੋਂ ਸ਼ਬਦ ਪੜ੍ਹਦੇ ਹਾਂ, ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੈ ਗੋ। ਉੱਥੇ ਬਾਬਾ ਰਵਿਦਾਸ ਜੀ ਵੀ ਸਾਡੇ ਲਈ ਸਤਿਗੁਰ ਨੇ, ਉੱਥੇ ਬਾਬਾ ਕਬੀਰ ਸਾਹਿਬ ਵੀ ਸਾਡੇ ਲਈ ਸਤਿਗੁਰ ਨੇ, ਬਾਬਾ ਧੰਨਾ ਜੀ ਵੀ, ਬਾਬਾ ਨਾਮਦੇਵ ਸਾਹਿਬ ਜੀ, ਬਾਬਾ ਜੈਦੇਵ ਜੀ। ਭਾਵ ਕਿ ਜਦੋਂ ਮਹਾਰਾਜ ਜੀ ਨੇ ਸ਼ਬਦ ਹੀ ਸਾਨੂੰ ਦੇ ਦਿੱਤਾ ਬਾਣੀ ਗੁਰੂ, ਗੁਰੂ ਹੈ ਬਾਣੀ, ਉਹਦੇ ਵਿੱਚ ਜਿਸ ਵੀ ਰੱਬੀ ਪਿਆਰੇ ਦਾ ਉਪਦੇਸ਼ ਦਰਜ ਹੈ ਉਹ ਸਾਡੇ ਲਈ ਗੁਰੂ ਹੈ। ਤੇ ਗੁਰੂ ਦਾ ਅਰਥ ਹੀ ਹੋਇਆ ਕਰਦਾ ਕਿ ਜਿਹੜਾ ਅਗਿਆਨਤਾ ਦੇ ਅੰਧੇਰੇ ਵਿੱਚੋਂ ਕੱਢ ਕੇ ਪ੍ਰਕਾਸ਼ ਵਿੱਚ ਲੈ ਜਾਂਦਾ ਹੈ। ਗੂ ਕਿਹਾ ਜਾਂਦਾ ਅਗਿਆਨਤਾ ਨੂੰ, ਰੂ ਕਿਹਾ ਜਾਂਦਾ ਪ੍ਰਕਾਸ਼ ਨੂੰ। ਕਿ ਜਿਵੇਂ ਬਾਹਰੀ ਤੌਰ ਤੇ ਸਾਡਾ ਬੱਚਾ ਕਿਸੇ ਯੋਗ ਗੁਰੂ ਦੇ ਕੋਲੇ ਜਾਂਦਾ ਹੈ, ਉਹ ਉਹਦੇ ਵਿੱਚੋਂ ਚੰਗਾ ਡਰਾਈਵਰ ਘੜ ਦਿੰਦਾ ਹੈ, ਉਹਦੇ ਵਿੱਚੋਂ ਚੰਗਾ ਵਕੀਲ ਘੜ ਦਿੰਦਾ ਹੈ, ਉਹਦੇ ਵਿੱਚੋਂ ਚੰਗਾ ਮਾਸਟਰ ਦੀ ਉਤਪਤੀ ਹੋ ਜਾਂਦੀ ਹੈ, ਚੰਗੇ ਪਾਇਲਟ ਦੀ ਹੋ ਜਾਂਦੀ ਹੈ, ਇੱਕ ਚੰਗੇ ਨਾਗਰਿਕ ਬਣ ਜਾਂਦਾ ਹੈ, ਆਪਣੇ ਦੇਸ਼ ਸਮਾਜ ਦੀ ਸੇਵਾ ਵਿੱਚ ਲੱਗ ਜਾਂਦਾ ਹੈ। ਜਿੱਦਾਂ ਬਾਹਰੀ ਤੌਰ ਤੇ ਬੱਚੇ ਦੀ ਘਾੜਤ ਘੜੀ ਜਾਂਦੀ ਹੈ, ਉਸੇ ਤਰ੍ਹਾਂ ਜਦੋਂ ਆਪਾਂ ਸ਼ਬਦ ਗੁਰੂ ਕੋਲੇ ਆਉਂਦੇ ਹਾਂ, ਇੱਥੇ ਸਾਡੇ ਮਨ ਦੀ ਘਾੜਤ ਘੜੀ ਜਾਂਦੀ ਹੈ, ਕਿਉਂਕਿ ਸ਼ਬਦ ਸਾਡੇ ਮਨ ਦੀ ਅਗਵਾਈ ਕਰਦਾ ਹੈ। ਬਾਹਰ ਦੇ ਮਾਸਟਰ ਦਾ, ਗੁਰੂ ਦਾ ਜਿਹੜਾ ਗਿਆਨ ਹੈ ਉਹ ਸਾਡੀ ਸਰੀਰ ਦੀ ਅਗਵਾਈ ਕਰਦਾ ਹੈ। ਸਤਿਗੁਰੂ ਜੀ ਦੀ ਬਾਣੀ ਸਾਡੇ ਮਨ ਦੇ ਲਈ ਹੈ। ਸੋ ਆਓ ਬਾਬਾ ਨਾਮਦੇਵ ਸਾਹਿਬ ਜੀ ਦੇ ਉਹਨਾਂ ਮਹਾਨ ਘਾਲਣਾ, ਉਹਨਾਂ ਮਹਾਨ ਜੀਵਨੀਆਂ ਨੂੰ ਆਪਸ ਵਿੱਚ ਸਾਂਝੇ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਦੀ ਬਾਣੀ ਵਿੱਚ ਨਾ ਮਹਾਰਾਜ ਜੀ ਨੇ ਬੜੀ ਪਿਆਰੀ ਇੱਕ ਕਿਰਪਾ ਕੀਤੀ ਹੈ। ਤੁਹਾਡੇ ਵਿੱਚੋਂ ਜਿਹੜੇ ਬਾਣੀ ਦੇ ਨਾਲ ਜੁੜੇ ਨੇ, ਵੈਸੇ ਤਾਂ ਮੈਂ ਬੇਨਤੀ ਕਰਦਾ ਹੁੰਦਾ ਕਿ ਹਰੇਕ ਸਿੱਖ ਨਾ ਆਪਣਾ ਸਹਿਜ ਪਾਠ ਜਾਰੀ ਜ਼ਰੂਰ ਕਰੇ। ਇਹਦੇ ਵਿੱਚ ਕੋਈ ਸਮੇਂ ਦੀ ਸੀਮਾ ਨਹੀਂ ਹੈ, ਭਾਵੇਂ ਤੁਸੀਂ ਦਸਾਂ ਸਾਲਾਂ ਵਿੱਚ ਭੋਗ ਪਾ ਲਓ, ਕਿਉਂਕਿ ਬਾਣੀ ਭੋਗ ਪਾਉਣ ਦੇ ਲਈ ਨਹੀਂ ਬਣੀ ਸੀ, ਬਾਣੀ ਪੜ੍ਹਨ ਦੇ ਲਈ ਬਣੀ ਸੀ। ਪਰ ਅੱਜ ਅਸੀਂ ਬਾਣੀ ਭੋਗਾਂ ਤੱਕ ਰੱਖ ਲਈ ਹੈ ਕਿ ਅੱਜ ਫਲਾਨੇ ਪਰਿਵਾਰ ਦਾ ਅਖੰਡ ਪਾਠ ਹੈ ਤੇ ਪਰਸੋਂ ਨੂੰ ਭੋਗ ਹੈ, ਪਰਸੋਂ ਨੂੰ ਦੂਜੇ ਪਰਿਵਾਰ ਦਾ ਅਖੰਡ ਪਾਠ ਹੈ, ਛੇਆਂ ਦਿਨਾਂ ਨੂੰ ਭੋਗ ਹੈ। ਬਾਣੀ ਭੋਗਾਂ ਲਈ ਨਹੀਂ ਸੀ, ਮਾਫ ਕਰਨਾ। ਬਾਣੀ ਸੀ ਵਿਚਾਰਨ ਦੇ ਲਈ, ਬਾਣੀ ਸੀ ਪੜ੍ਹਨ ਦੇ ਲਈ, ਬਾਣੀ ਸੀ ਚੱਲਣ ਦੇ ਲਈ, ਜਿਹਨੂੰ ਆਪਾਂ ਵੇ ਆਫ ਲਾਈਫ ਕਹਿ ਦਈਏ ਕਿ ਜਿੱਦਾਂ ਲੋਕੇਸ਼ਨ ਹੁੰਦੀ ਹੈ। ਹੁਣ ਲੋਕੇਸ਼ਨ ਆਪਾਂ ਪੜ੍ਹਦੇ ਨਹੀਂ ਹਾਂ, ਲੋਕੇਸ਼ਨ ਨੂੰ ਫੋਲੋ ਕਰਦੇ ਹਾਂ, ਉਹਦੇ 'ਤੇ ਚੱਲਦੇ ਹਾਂ ਤੇ ਆਪਣੀ ਮੰਜ਼ਿਲ 'ਤੇ, ਆਪਣੇ ਮੁਕਾਮ 'ਤੇ ਪਹੁੰਚ ਜਾਂਦੇ ਹਾਂ। ਉਸੇ ਤਰ੍ਹਾਂ ਬਾਣੀ ਸਾਡੇ ਮਨ ਦੀ ਲੋਕੇਸ਼ਨ ਹੈ। ਇਹ ਜਿਸ ਜਗ੍ਹਾ ਤੋਂ ਮਨ ਸਾਡਾ ਚੱਲਿਆ, ਜਿਸ ਜਗ੍ਹਾ ਤੋਂ ਮਨ ਦਾ ਜਨਮ ਹੋਇਆ, ਉਸ ਜਗ੍ਹਾ 'ਤੇ ਸਾਨੂੰ ਵਾਪਸ ਲੈ ਕੇ ਜਾਂਦੀ ਹੈ, ਜਿਹਦੇ ਬਾਰੇ ਪਿਤਾ ਜੀ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਕਿ ਤੂੰ ਰੱਬੀ ਰੂਪ ਸੀ, ਪਰ ਹੌਲੀ ਹੌਲੀ ਤੇਰੇ ਵਿੱਚ ਮੈਲ ਇਕੱਠੀ ਹੁੰਦੀ ਗਈ ਤੇ ਅੱਜ ਤੂੰ ਰੱਬ ਤੋਂ ਹਟ ਕੇ ਇੱਕ ਆਮ ਜਿਹੀ ਦੁਨੀਆ ਜੀਣੀ ਸ਼ੁਰੂ ਕਰ ਦਿੱਤੀ। ਅੱਜ ਸਾਡੇ ਘਰਾਂ ਵਿੱਚ ਬੱਚੇ ਨੇ, ਦੋ ਸਾਲ ਦਾ ਬੱਚਾ, ਉਹਦੇ ਵਿੱਚ ਨਾ ਕਾਮ ਦਾ ਗੰਦ ਹੈ, ਨਾ ਕ੍ਰੋਧ ਦਾ ਗੰਦ ਹੈ, ਨਾ ਲੋਭ ਦਾ ਗੰਦ ਹੈ, ਨਾ ਮੋਹ ਅਹੰਕਾਰ ਹੈ। ਉਹ ਬੱਚਾ ਸਭਨਾਂ ਨੂੰ ਪਿਆਰਾ ਲੱਗਦਾ। ਪਰ ਜਿੱਦਾਂ ਜਿੱਦਾਂ ਉਹ ਬੱਚੇ ਦਾ ਮਨ ਜਿਹੜਾ ਅੰਤਰੀਵ ਮਨ ਘਟਦਾ ਜਾਂਦਾ ਤੇ ਦੁਨਿਆਵੀ ਮਨ ਉਪਜਦਾ ਜਾਂਦਾ ਹੈ, ਦੁਨਿਆਵੀ ਮਨ ਵੱਧਦਾ ਜਾਂਦਾ ਹੈ, ਹੌਲੀ ਹੌਲੀ ਉਹਦੇ ਵਿੱਚ ਫਿਰ ਔਗਣ ਆ ਜਿਹੜੇ ਆ ਜਾਂਦੇ ਹੈ। ਜਿੱਦਾਂ ਕੱਪੜਾ ਆਪਾਂ ਬੜਾ ਵਧੀਆ ਪਾਉਂਦੇ ਹਾਂ ਤਨ 'ਤੇ, ਪਰ ਕੰਮਕਾਰ ਕਰਦਿਆਂ ਹੌਲੀ ਹੌਲੀ ਕੱਪੜੇ ਵਿੱਚ ਮੈਲ ਪੈ ਜਾਂਦੀ ਹੈ। ਕੁਝ ਬਾਹਰ ਦੀ ਮਿੱਟੀ ਘੱਟਾ ਇਹਦੇ ਵਿੱਚ ਪੈ ਜਾਂਦਾ, ਕੁਝ ਸਾਡੀ ਬੋਡੀ ਦੇ ਪਸੀਨੇ ਦੀ ਬਦਬੂ ਆ ਜਾਂਦੀ ਹੈ, ਕੱਪੜਾ ਮੈਲਾ ਹੋ ਜਾਂਦਾ। ਉਸੇ ਤਰ੍ਹਾਂ ਸਾਡਾ ਮਨ ਹੈ। ਜੇ ਇਹ ਮਨ 'ਤੇ ਨਾਮ ਦਾ ਸਾਬਣ, ਬਾਣੀ ਦਾ ਸਾਬਣ ਲੱਗਦਾ ਰਵੇ, ਇਹ ਨਾਲ ਦੀ ਨਾਲ ਧੁੱਪਦਾ ਰਹਿੰਦਾ, ਤੇ ਜੇ ਨਹੀਂ ਲੱਗਦਾ ਤੇ ਫਿਰ ਮਹਾਰਾਜ ਕਹਿੰਦੇ ਕਾਲਾ ਹੋਆ ਸਿਆਹ ਹੋ, ਇਹ ਬਹੁਤ ਕਾਲਾ ਹੋ ਜਾਂਦਾ ਹੈ, ਇਹਦੇ ਵਿੱਚ ਕੋਈ ਚੰਗੀ ਗੱਲ ਨਹੀਂ ਆਉਂਦੀ। ਸੋ ਸਤਿਗੁਰ ਦੀ ਸਮੁੱਚੀ ਬਾਣੀ ਗਿਆਨ ਦੇ ਲਈ ਸੀ, ਤੇ ਗਿਆਨ ਕਦੀ ਕਿਸੇ ਇੱਕ ਧਰਮ ਦੇ ਲਈ ਨਹੀਂ ਹੁੰਦਾ, ਇੱਕ ਜਾਤ ਲਈ ਨਹੀਂ ਹੁੰਦਾ, ਇੱਕ ਫਿਰਕੇ ਦੇ ਲਈ ਨਹੀਂ ਹੁੰਦਾ। ਕਿਉਂਕਿ ਸਕੂਲ ਹੈ, ਸਕੂਲ ਦੇ ਕਮਰੇ ਸਾਰਿਆਂ ਬੱਚਿਆਂ ਲਈ ਹੁੰਦੇ ਆ, ਸਕੂਲ ਦੀ ਵਰਦੀ ਸਾਰੇ ਬੱਚਿਆਂ ਲਈ ਹੁੰਦੀ ਹੈ, ਸਕੂਲ ਦੀਆਂ ਕਿਤਾਬਾਂ ਸਾਰੇ ਬੱਚਿਆਂ ਲਈ ਹੁੰਦੀਆਂ ਨੇ, ਸਕੂਲ ਦੇ ਮਾਸਟਰ ਦਾ ਲੈਕਚਰ ਹੈ ਜਿਹੜਾ ਉਹ ਜਿੰਨੇ ਕਲਾਸ ਵਿੱਚ ਬੱਚੇ ਬੈਠੇ ਸਾਰਿਆਂ ਦੇ ਲਈ ਹੁੰਦਾ। ਜਿੱਦਾਂ ਸਕੂਲ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਨਾ ਸਕੂਲ ਵਿੱਚ ਧਰਮ ਕਰਕੇ ਵਿਤਕਰਾ ਕੀਤਾ ਜਾਂਦਾ ਹੈ, ਨਾ ਸਕੂਲ ਵਿੱਚ ਜਾਤ ਕਰਕੇ ਵਿਤਕਰਾ ਕੀਤਾ ਜਾਂਦਾ ਹੈ, ਨਾ ਕੁੱਲ ਕਰਕੇ ਵਿਤਕਰਾ ਕੀਤਾ ਜਾਂਦਾ ਹੈ। ਜਿਹੜਾ ਗਿਆਨ ਪਹਿਲੀ ਕਲਾਸ ਦਾ ਬਹੁਤ ਧਨਾਢ ਬੱਚੇ ਨੂੰ ਮਿਲਦਾ, ਉਹੀ ਗਿਆਨ ਇੱਕ ਲੇਬਰ ਕਰਨ ਵਾਲੇ ਦੇ ਬੱਚੇ ਨੂੰ ਮਿਲਦਾ। ਭਾਵ ਕਿ ਵਿੱਦਿਆ ਜੋ ਵੀ ਹੈ ਨਾ, ਉਹ ਕਦੀ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਚਾਹੇ ਉਹ ਦੁਨਿਆਵੀ ਵਿੱਦਿਆ ਤੇ ਚਾਹੇ ਉਹ ਬ੍ਰਹਮ ਦੀ ਵਿੱਦਿਆ। ਸੋ ਬ੍ਰਹਮ ਦੀ ਵਿੱਦਿਆ ਵੀ ਕਿਸੇ ਖਾਸ ਫਿਰਕੇ ਲਈ ਨਹੀਂ ਹੈ।
ਸਤਿਗੁਰੂ ਜੀ ਦਾ ਸਮੁੱਚਾ ਗਿਆਨ ਸਾਡੇ ਮਨ ਦੇ ਲਈ ਹੈ। ਉਹ ਕਿਸੇ ਖੱਤਰੀ ਦਾ ਵੀ ਹੋ ਸਕਦਾ ਮਨ, ਉਹ ਕਿਸੇ ਜੈਨੀ ਦਾ ਵੀ ਹੋ ਸਕਦਾ ਹੈ, ਉਹ ਕਿਸੇ ਬੋਧੀ ਦਾ ਵੀ ਹੋ ਸਕਦਾ ਹੈ, ਉਹ ਕਿਸੇ ਪਾਰਸੀ ਦਾ ਵੀ ਹੋ ਸਕਦਾ ਹੈ। ਸੋ ਗਿਆਨ ਮਨ ਦੇ ਲਈ ਹੋਇਆ ਕਰਦਾ, ਗਿਆਨ ਦਾ ਤਨ ਤੇ ਕੋਈ ਅਸਰ ਨਹੀਂ ਹੈ। ਹਾਂ, ਜਿੱਦਾਂ ਜਿੱਦਾਂ ਗਿਆਨ ਮਨ ਇਕੱਠਾ ਕਰਦਾ ਜਾਂਦਾ, ਹੌਲੀ ਹੌਲੀ ਫਿਰ ਉਹਦਾ ਤਨ ਵੀ ਗਿਆਨ ਦੇ ਦਾਇਰੇ ਦੇ ਵਿੱਚ ਆ ਜਾਂਦਾ। ਸੋ ਆਪਾਂ ਜਦੋਂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਪਿਤਾ ਜੀ ਦੀ ਬਾਣੀ ਜਦੋਂ ਪੜ੍ਹਦੇ ਹਾਂ ਨਾ, ਉੱਥੇ ਮਹਾਰਾਜ ਜੀ ਦਾ ਸਿਰਲੇਖ ਸਾਨੂੰ ਪੜ੍ਹਨ ਨੂੰ ਮਿਲਦਾ। ਹਾਲਾਂਕਿ ਸਿਰਲੇਖ ਪਹਿਲਾਂ ਨਹੀਂ ਸਨ। ਬਾਬਾ ਨਾਨਕ ਜੀ ਨੇ ਜੋ ਬਾਣੀ ਉਚਾਰੀ ਉੱਥੇ ਵੀ ਸਿਰਲੇਖ ਨਹੀਂ ਸੀ। ਸਿਰਲੇਖ ਕੀ ਹੈ? ਜਿੱਦਾਂ ਆਪਾਂ ਪੜ੍ਹ ਲਈਏ ਸੋਰਠ ਮਹੱਲਾ ਪਹਿਲਾ, ਇਹ ਸਿਰਲੇਖ ਹੈ, ਜਾਂ ਸੋਰਠ ਮਹੱਲਾ ਤੀਜਾ। ਹੁਣ ਦੂਜੇ ਪਾਤਸ਼ਾਹ ਜੀ ਦੀ ਬਾਣੀ ਨਹੀਂ ਹੈ, ਦੂਜੇ ਪਾਤਸ਼ਾਹ ਦੇ ਇਕੱਲੇ ਸ਼ਬਦ ਹੈ ਤੇ ਉਹ ਸ਼ਬਦ ਵਾਰਾਂ ਦੇ ਨਾਲ ਦਰਜ ਕੀਤੇ ਹੋਏ ਨੇ। ਸ਼ਲੋਕ ਹੈ ਜਿਹੜੇ ਮਹਾਰਾਜ ਜੀ ਦੇ, ਉਹ ਮਹੱਲਾ ਪਹਿਲਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਮਹੱਲਾ ਨਾਵਾਂ। ਸੋ ਜਦੋਂ ਗੁਰੂ ਪਿਤਾ ਜੀ ਨੇ ਬਾਣੀ ਉਚਾਰੀ ਨਾ, ਉਹਨਾਂ ਨੇ ਇਕੱਲੀ ਬਾਣੀ ਉਚਾਰੀ ਸੀ। ਪਰ ਜਦੋਂ ਚਾਰਾਂ ਸਰੂਪਾਂ ਦੀ ਬਾਣੀ ਸ੍ਰੀ ਗੁਰੂ ਅਰਜਨ ਪਿਤਾ ਜੀ ਤੱਕ ਗਈ ਤੇ ਮਹਾਰਾਜ ਜੀ ਨੇ ਰਾਮਸਰ ਸਰੋਵਰ ਦੇ ਕੰਢੇ ਤੇ ਬਹਿ ਕੇ ਸਮੁੱਚੀ ਬਾਣੀ ਨੂੰ ਇੱਕ ਗ੍ਰੰਥ ਦੇ ਵਿੱਚ ਦਰਜ ਕੀਤਾ। ਹੁਣ ਉੱਥੇ ਫਿਰ ਸਾਡੀ ਸਹੂਲਤ ਲਈ ਮਹਾਰਾਜ ਜੀ ਨੇ ਇੱਕ ਬਹੁਤ ਪਿਆਰਾ ਇੱਕ ਨੁਕਤਾ ਰੱਖਿਆ ਕਿ ਹੁਣ ਅਸੀਂ ਅਖੰਡ ਪਾਠ ਕਰਨਾ, ਸਹਿਜ ਪਾਠ ਕਰਨਾ, ਸਾਨੂੰ ਕਿੱਦਾਂ ਪਤਾ ਲੱਗੇ ਕਿ ਜਿਹੜੇ ਬਚਨ ਮੈਂ ਪੜ੍ਹ ਰਿਹਾ ਕਿਹੜੇ ਪਾਤਸ਼ਾਹ ਦੇ ਨੇ। ਸੋ ਉੱਥੇ ਮੇਰਾ ਮਨ ਪਾਤਸ਼ਾਹ ਨਾਲ ਵੀ ਕਿੱਦਾਂ ਜੁੜੇ। ਸੋ ਉੱਥੇ ਸਾਨੂੰ ਜਿਹੜਾ ਉੱਪਰ ਲਿਖਿਆ ਜਾਂਦਾ ਹੈ ਨਾ, ਮਹੱਲਾ ਤੀਜਾ, ਮਹੱਲਾ ਦੂਜਾ, ਮਹੱਲਾ ਪੰਜਵਾਂ, ਸੋ ਉਹ ਸਿਰਲੇਖ ਹੈ ਸਾਡੇ ਲਈ ਕਿ ਜਿੱਦਾਂ ਅੱਜ ਸਾਨੂੰ ਕੋਈ ਪੁੱਛੇ ਕਿ ਸੁਖਮਨੀ ਸਾਹਿਬ ਦੀ ਬਾਣੀ ਕਿਹਦੀ ਹੈ, ਹੁਣ ਸਾਨੂੰ ਸੁਖਮਨੀ ਸਾਹਿਬ ਵਿੱਚੋਂ ਤਾਂ ਨਾਮ ਹੀ ਨਹੀਂ ਮਿਲਦਾ। ਸਾਰੀ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਲਓ, ਕਿਤੇ ਵੀ ਨਹੀਂ ਲਿਖਿਆ ਆਉਂਦਾ ਅਰਜਨ। ਹੁਣ ਸਾਨੂੰ ਕਿੱਥੋਂ ਪਤਾ ਲੱਗਦਾ ਹੈ? ਜਦੋਂ ਆਪਾਂ ਪੜ੍ਹਦੇ ਹਾਂ ਗੌੜੀ ਸੁਖਮਨੀ ਮਹੱਲਾ ਪੰਜਵਾਂ, ਰਾਗ ਕੀ ਹੈ? ਗੌੜੀ। ਬਾਣੀ ਦਾ ਨਾਮ ਕੀ ਹੈ? ਸੁਖਮਨੀ। ਸਰੀਰ ਕੀ ਹੈ? ਪੰਜਵਾਂ। ਸਾਨੂੰ ਪਤਾ ਲੱਗ ਗਿਆ ਕਿ ਸੁਖਮਨੀ ਸਾਹਿਬ ਦੀ ਬਾਣੀ ਪੰਜਵੇਂ ਗੁਰੂ ਪਿਤਾ ਨਾਨਕ ਜੀ ਦੀ ਹੈ। ਆਨੰਦ ਸਾਹਿਬ ਦੀ ਬਾਣੀ ਪੜ੍ਹ ਲਓ, ਉਹਦੇ ਵਿੱਚ ਕਿਤੇ ਵੀ ਅਮਰਦਾਸ ਸ਼ਬਦ ਨਹੀਂ ਆਉਂਦਾ। ਸਾਨੂੰ ਕਿੱਦਾਂ ਪਤਾ ਲੱਗੇ ਕਿ ਗੁਰੂ ਅਮਰਦਾਸ ਪਿਤਾ ਜੀ ਦੀ ਬਾਣੀ ਹੈ? ਜਦੋਂ ਅਸੀਂ ਪੜ੍ਹਦੇ ਹਾਂ ਰਾਮਕਲੀ ਮਹੱਲਾ ਤੀਜਾ। ਰਾਮਕਲੀ ਕੀ ਹੈ? ਰਾਗ। ਮਹੱਲਾ ਤੀਜਾ ਕੀ ਹੈ? ਗੁਰੂ ਨਾਨਕ ਦੀ ਤੀਸਰੀ ਜੋਤ। ਤੇ ਬਾਣੀ ਦਾ ਨਾਮ ਕੀ ਹੈ? ਆਨੰਦ। ਤੇ ਆਪਾਂ ਸਤਿਕਾਰ ਨਾਲ ਕਹਿ ਦਿੰਦੇ ਹਾਂ ਆਨੰਦ ਸਾਹਿਬ। ਜਿੱਦਾਂ ਬਾਣੀ ਦਾ ਨਾਮ ਹੈ ਜਪ, ਤੇ ਆਪਾਂ ਕਹਿ ਦਿੰਦੇ ਹਾਂ ਸਤਿਕਾਰ ਨਾਲ ਜਪ ਜੀ ਸਾਹਿਬ। ਤੁਹਾਨੂੰ ਕਿਤੇ ਵੀ ਜਪਜੀ ਸਾਹਿਬ ਲਿਖਿਆ ਨਜ਼ਰ ਨਹੀਂ ਆਵੇਗਾ, ਪਰ ਆਪਾਂ ਸਤਿਕਾਰ ਨਾਲ ਕਹਿ ਦਿੰਦੇ ਹਾਂ। ਸੋ ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਜਦੋਂ ਆਪਾਂ ਗੁਰੂ ਪਿਤਾ ਮਾਲਕ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਤੇ ਗੁਰੂ ਪਿਤਾ ਜੀ ਨੇ ਕਦੀ ਵੀ ਸਾਰੀ ਬਾਣੀ ਵਿੱਚ ਆਪਣਾ ਨਾਮ ਨਹੀਂ ਲਿਖਿਆ। ਕਿਤੇ ਵੀ ਤੁਸੀਂ ਨਹੀਂ ਪੜ੍ਹੋਗੇ ਕਿ ਗੁਰੂ ਅਰਜਨ ਪਿਤਾ ਜੀ ਦਾ ਨਾਮ ਆਇਆ, ਗੁਰੂ ਅਮਰਦਾਸ ਮਹਾਰਾਜ ਜੀ ਦਾ ਨਾਮ ਆਇਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਆਇਆ। ਜਿੰਨੀ ਵੀ ਬਾਣੀ ਹੈ ਮਹੱਲੇ ਦੇ ਰੂਪ ਦੇ ਵਿੱਚ, ਉਹ ਸਿਰਫ ਨਾਨਕ ਨਾਮ ਦੇ ਥੱਲੇ ਹੈ। ਚਾਹੇ ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਸ਼ਬਦ ਆਪਾਂ ਭੋਗਾਂ ਤੇ ਪੜ੍ਹਦੇ ਹਾਂ, ਹੁਣ ਉਹ ਸਤਵੰਜਾ ਸ਼ਲੋਕ ਹੈ, ਉਹਦੇ ਵਿੱਚ ਛਪੰਜਾ ਵਾਰ ਨਾਨਕ ਸ਼ਬਦ ਹੀ ਆਇਆ। ਕਹੋ ਨਾਨਕ ਸੁਣ ਰੇ ਮਨਾ, ਕਹੋ ਨਾਨਕ ਸੁਣ ਰੇ ਮਨਾ। ਉੱਥੇ ਕਿਤੇ ਵੀ ਗੁਰੂ ਤੇਗ ਬਹਾਦਰ ਨਹੀਂ ਹੈ। ਪਰ ਗੁਰੂ ਪਿਤਾ ਜੀ ਦਾ ਕਿੱਡਾ ਵਿਸ਼ਾਲ ਹਿਰਦਾ ਸੀ। ਜਦੋਂ ਆਪਣੀ ਬਾਣੀ ਆਈ ਉੱਥੇ ਮਹਾਰਾਜ ਜੀ ਨੇ ਨਾਨਕ ਸ਼ਬਦ ਵਰਤਿਆ, ਪਰ ਜਦੋਂ ਕਿਸੇ ਵੀ ਭਗਤ ਸਾਹਿਬਾਨ ਦੀ ਬਾਣੀ ਆਈ ਨਾ, ਉੱਥੇ ਗੁਰੂ ਪਿਤਾ ਜੀ ਨੇ ਉਹਦਾ ਨਾਮ ਕੱਟਿਆ ਨਹੀਂ ਹੈ। ਉੱਥੇ ਬਕਾਇਦਾ ਸਿਰਲੇਖ ਲਿਖ ਦਿੱਤਾ, ਇੱਕ ਹੈਡਿੰਗ ਲਿਖ ਦਿੱਤੀ ਕਿ ਬਾਣੀ ਭਗਤਾਂ ਕੀ, ਤਾਂ ਕਿ ਜਿਸ ਰੱਬੀ ਰੂਹ ਨੇ ਬਾਣੀ ਉਚਾਰੀ ਹੈ ਉਹਦੀ ਮਿਹਨਤ ਅਜਾਈਂ ਨਾ ਚਲੀ ਜਾਵੇ। ਬਕਾਇਦਾ ਫਿਰ ਉੱਥੇ ਨਾਮ ਸਾਨੂੰ ਪੜ੍ਹਨ ਨੂੰ ਮਿਲਦਾ ਹੈ ਕਿ ਬਾਣੀ ਭਗਤ ਕਬੀਰ ਜੀ ਕੀ, ਬਾਣੀ ਭਗਤ ਰਵਿਦਾਸ ਜੀ ਕੀ, ਬਾਣੀ ਭਗਤ ਜੈਦੇਵ ਜੀ ਕੀ, ਬਾਣੀ ਭਗਤ ਸਦਨੇ ਜੀ ਕੀ। ਹੁਣ ਭਗਤ ਸ਼ਬਦ ਬੜਾ ਪਿਆਰਾ। ਹੁਣ ਕੇਵਲ ਭਗਤ ਆਪਾਂ ਪੰਦਰਾਂ ਭਗਤਾਂ ਨਾਲ ਦੇ ਨਾਲ ਹੀ ਨਹੀਂ ਜੋੜ ਸਕਦੇ। ਜਦੋਂ ਆਪਾਂ ਸਤਿਗੁਰੂ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ ਨਾ, ਉੱਥੇ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਵਈਏ ਮੁਖਵਾਕ ਮਹੱਲਾ ਪੰਜਵਾਂ, ਜਦੋਂ ਅਖੀਰ ਤੇ ਜਾ ਕੇ ਪੜ੍ਹਦੇ ਹਾਂ ਆਪਾਂ, ਉਹਦੇ ਵਿੱਚ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਭਗਤ ਲਿਖਿਆ। ਭਗਤ ਦਰ ਤੁਲ ਸਰ ਬ੍ਰਹਮ ਸਰ ਏਕ ਜੀਹ ਕਿਆ ਬਖਾਨੈ। ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਹੈ ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪਾਤਸ਼ਾਹ ਜੀ ਆਪ ਭਗਤ ਲਿਖਦੇ ਨੇ। ਦੂਜਾ ਸ਼ਬਦ ਭੱਟਾਂ ਦੇ ਸਵਈਆਂ ਵਿੱਚ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਗੁਰੂ ਅਰਜਨ, ਇੱਥੇ ਰੁਕ ਜਾਣਾ, ਗੁਰੂ ਅਰਜਨ ਘਰ ਗੁਰੂ ਰਾਮਦਾਸ। ਹੁਣ ਵੇਖੋ ਵਿਸ਼ਰਾਮ ਵੀ ਕਿੱਡੀ ਵੱਡੀ ਚੀਜ਼ ਹੈ। ਜੇ ਮੈਂ ਇਹ ਸ਼ਬਦ ਦਾ ਵਿਸ਼ਰਾਮ ਗਲਤ ਲਾ ਦੇਵਾਂ ਕਿ ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ, ਸੋ ਇੱਥੇ ਵੀ ਸ਼ਬਦ ਭਗਤ ਵਰਤਿਆ। ਕਿਹਦੇ ਲਈ ਵਰਤਿਆ? ਸ੍ਰੀ ਗੁਰੂ ਅਰਜਨ ਸਾਹਿਬ ਦੇ ਲਈ। ਕਿਹਨਾਂ ਨੇ ਵਰਤਿਆ? ਭੱਟ ਸਾਹਿਬਾਨਾਂ ਨੇ। ਗੁਰੂ ਨਾਨਕ ਪਿਤਾ ਲਈ ਵੀ ਭਗਤ ਸ਼ਬਦ ਆਇਆ। ਮੈਂ ਬੇਨਤੀ ਤਾਂ ਕੀਤੀ, ਪਿੱਛੇ ਜੇ ਨਾ ਇਹ ਬਹੁਤ ਵੱਡੀ ਦੁਬਿਧਾ ਖੜ੍ਹੀ ਕੀਤੀ ਗਈ ਕਿ ਜੀ ਇਹਨਾਂ ਦੀ ਬਾਣੀ ਨੂੰ ਭਗਤ ਕਿਉਂ ਕਹਿ ਰਹੇ ਹੋ, ਇਹ ਵੀ ਤਾਂ ਸਤਿਗੁਰ ਨੇ, ਇਹ ਵੀ ਤਾਂ ਪੈਗੰਬਰ ਨੇ, ਇਹ ਵੀ ਤਾਂ ਪਾਤਸ਼ਾਹ ਨੇ। ਸਤਿਗੁਰ ਜੀ ਤੋਂ ਵੱਡੀ ਉਪਾਧੀ ਹੈ ਭਗਤ ਦੀ, ਕਿਉਂਕਿ ਸਤਿਗੁਰ ਜੀ ਦਾ ਬੜਾ ਪਿਆਰਾ ਸ਼ਬਦ ਹੁੰਦਾ, ਮਹਾਰਾਜ ਕਹਿੰਦੇ ਨਾ ਭਗਤ ਇੱਕ ਏਡੀ ਉੱਚੀ ਅਵਸਥਾ ਹੈ, ਜੇ ਭਗਤ ਹੋਵੇ ਤੇ ਕਹਿੰਦੇ ਰੱਬ ਦੀ ਕਹੀ ਹੋਈ ਗੱਲ ਨੂੰ ਵੀ ਉਹ ਮੋੜ ਸਕਦਾ, ਪਲਟ ਸਕਦਾ। ਹਰ ਕੀ ਬਾਂਧੀ ਭਗਤ ਛਡਾਵੇ। ਰੱਬ ਕਹਿੰਦਾ ਮੇਰੀ ਬੰਨ੍ਹੀ ਹੋਈ ਗੱਲ ਨੂੰ ਭਗਤ ਛਡਾ ਸਕਦਾ, ਪਰ ਭਗਤ ਦੀ ਬੰਨ੍ਹੀ ਗੱਲ ਨੂੰ ਮੈਂ ਨਹੀਂ ਛਡਾ ਸਕਦਾ। ਬਹੁਤ ਉੱਚੀ ਅਵਸਥਾ ਹੈ ਭਗਤ ਜੀ। ਸੋ ਸਤਿਗੁਰ ਜੀ ਦੀ ਬਾਣੀ ਵਿੱਚ ਭਗਤ ਸ਼ਬਦ ਪਾਤਸ਼ਾਹ ਲਈ ਵੀ ਆਇਆ।
ਇਹ ਲਾਈਵ ਚੱਲਦਾ, ਮੈਂ ਤਾਂ ਬੇਨਤੀ ਕੀਤੀ ਕਿ ਸ਼ਾਇਦ ਕੋਈ, ਕਿਉਂਕਿ ਇੱਦਾਂ ਦੇ ਬੜੇ ਬਖੇੜੇ ਖੜ੍ਹੇ ਕੀਤੇ ਜਾਂਦੇ ਨੇ। ਸੋ ਉੱਥੇ ਵਿਸ਼ਰਾਮ ਜੇ ਥੋੜ੍ਹਾ ਜਿਹਾ ਗਲਤ ਲੱਗ ਗਿਆ। ਹੁਣ ਅਸਲ ਵਿਸ਼ਰਾਮ ਕੀ ਹੈ? ਗੁਰੂ ਅਰਜਨ ਘਰ ਗੁਰੂ ਰਾਮਦਾਸ, ਕਿ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਗੁਰੂ ਰਾਮਦਾਸ ਪਿਤਾ ਮਾਲਕ ਜੀ ਦੇ ਘਰ ਭਗਤ ਉੱਤਰ ਆਇਓ। ਹੁਣ ਉੱਥੇ ਵੀ ਭਗਤ ਸ਼ਬਦ ਵਰਤੇ ਆ ਕਿ ਗੁਰੂ ਰਾਮਦਾਸ ਪਿਤਾ ਜੀ ਦੇ ਘਰ ਸ਼੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਭਗਤ ਬਣ ਕੇ ਆਏ ਨੇ। ਗੁਰੂ ਪਿਤਾ ਲਈ ਵੀ ਭਗਤ ਸ਼ਬਦ ਆਇਆ। ਤੀਜਾ ਆਪਾਂ ਸ਼ਬਦ ਪੜ੍ਹਦੇ ਹਾਂ, ਜਦੋਂ ਪੰਜਵੇਂ ਪਾਤਸ਼ਾਹ ਮਾਲਕ ਜੀ ਦੇ ਘਰ ਸਾਹਿਬਜ਼ਾਦੇ ਦਾ ਪ੍ਰਕਾਸ਼ ਹੁੰਦਾ ਹੈ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ, ਤੇ ਸੰਗਤਾਂ ਨੇ ਆ ਕੇ ਦੱਸਿਆ ਪਾਤਸ਼ਾਹ ਜੀ ਨੂੰ, ਕਿਉਂਕਿ ਪਰਿਵਾਰ ਉਦੋਂ ਗੁਰੂ ਕੀ ਵਡਾਲੀ ਰਹਿ ਰਿਹਾ, ਕਿਉਂਕਿ ਘਰ ਦੇ ਵਿੱਚ ਹੀ ਸ਼ਰੀਕੇਬਾਜ਼ੀ ਬੜੀ ਵੱਡੀ ਪੈਦਾ ਹੋ ਗਈ। ਬਾਬਾ ਪਿਰਥੀ ਚੰਦ ਵੀ ਜਿਹੜਾ ਖਾਰ ਖਾਣ ਲੱਗ ਗਿਆ, ਬੇਬੇ ਕਰਮੋ ਮਾਤਾ ਗੰਗਾ ਜੀ ਨਾਲ ਲੜਾਈ ਝਗੜਾ ਕਰਨ ਲੱਗ ਗਈ। ਤੇ ਮਾਤਾ ਗੰਗਾ ਜੀ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਪਰਿਵਾਰ ਦੇ ਵਿੱਚ ਬੜੀਆਂ ਊਂਜਾਂ ਲੱਗਦੀਆਂ, ਮੈਂ ਜਦੋਂ ਘਰ ਬਾਹਰ ਤੋਂ ਬਾਹਰ ਜਾਂਦੀ ਹਾਂ ਤੇ ਬੇਬੇ ਕਰਮੋ ਬੜੇ ਬੋਲ ਕਬੋਲ ਬੋਲਦੀ ਹੈ। ਤੇ ਹੁਣ ਉੱਥੇ ਸਤਿਗੁਰੂ ਜੀ ਨੇ ਝਗੜਾ ਨਹੀਂ ਕੀਤਾ। ਸਾਹਿਬ ਕਹਿੰਦੇ ਚਲੋ ਲੜਾਈ ਕਾਹਨੂੰ ਪਾਉਣੀ ਹੈ, ਤੁਸੀਂ ਇੱਦਾਂ ਕਰੋ ਗੁਰੂ ਕੀ ਵਡਾਲੀ ਚਲੇ ਜਾਓ। ਹੁਣ ਪਾਤਸ਼ਾਹ ਜੀ ਦਾ ਬਾਕੀ ਪਰਿਵਾਰ ਗੁਰੂ ਕੀ ਵਡਾਲੀ ਚਲਾ ਜਾਂਦਾ ਤੇ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਅੰਮ੍ਰਿਤਸਰ ਸਾਹਿਬ ਨੇ। ਹੁਣ ਜਦੋਂ ਸਾਹਿਬਜ਼ਾਦੇ ਦਾ ਪ੍ਰਕਾਸ਼ ਹੁੰਦਾ ਹੈ ਤੇ ਸੰਗਤਾਂ ਆ ਕੇ ਸਤਿਗੁਰੂ ਜੀ ਨੂੰ ਮੁਬਾਰਕਾਂ ਦਿੰਦੀਆਂ, ਤੇ ਉੱਥੇ ਵੀ ਫਿਰ ਗੁਰੂ ਪਿਤਾ ਜੀ ਸ਼ਬਦ ਉਚਾਰਦੇ ਆ। ਪਿਤਾ ਜੀ ਕਹਿੰਦੇ ਜੰਮਿਆ ਪੂਤ ਭਗਤ ਗੋਬਿੰਦ ਕਾ, ਭਾਵ ਕਿ ਛੇਵੇਂ ਪਾਤਸ਼ਾਹ ਲਈ ਵੀ ਸ਼ਬਦ ਭਗਤ ਵਰਤਿਆ ਗਿਆ, ਗੁਰੂ ਨਾਨਕ ਪਿਤਾ ਜੀ ਜੀ ਦੇ ਲਈ ਵੀ ਸ਼ਬਦ ਭਗਤ ਵਰਤਿਆ ਗਿਆ, ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਲਈ ਵੀ ਸ਼ਬਦ ਭਗਤ ਵਰਤਿਆ ਗਿਆ। ਕਹਿਣ ਤੋਂ ਭਾਵ ਭਗਤ ਇੱਕ ਬਹੁਤ ਵੱਡੀ ਉੱਚੀ ਅਤੇ ਸੁੱਚੀ ਸੋਚ ਦਾ ਨਾਮ ਹੈ, ਭਗਤ ਕੋਈ ਛੋਟੇ ਨਹੀਂ ਹੈ। ਹਾਲਾਂਕਿ ਸਤਿਗੁਰੂ ਨਾਨਕ ਪਿਤਾ ਦੀ ਬਾਣੀ ਤਾਂ ਵਾਰ-ਵਾਰ ਕਹਿੰਦੀ ਹੈ, ਨਾਨਕ ਭਗਤਾਂ ਸਦਾ ਵਿਗਾਸ। ਉੱਥੇ ਇਹ ਨਹੀਂ ਕਿਹਾ ਕਿ ਗੁਰੂਆਂ ਦੇ ਮਨ ਵਿੱਚ ਸਦਾ ਵਿਗਾਸ ਹੈ, ਭਗਤਾਂ ਦੇ। ਕਿਉਂ? ਭਗਤੀ ਹੀ ਹੈ ਜਿਹੜੀ ਰੱਬ ਦੇ ਦਰ ਤੇ ਪ੍ਰਵਾਨ ਹੈ। ਸੋ ਭਗਤ ਸ਼ਬਦ ਬੜਾ ਪਿਆਰਾ। ਤੇ ਆਓ ਆਪਾਂ ਭਗਤ ਨਾਮਦੇਵ ਸਾਹਿਬ, ਜਿਨ੍ਹਾਂ ਦੀ ਸਮੁੱਚੀ ਜ਼ਿੰਦਗੀ ਰੱਬ ਦੇ ਨਾਮ ਦੇ ਵਿੱਚ ਲੱਗੀ। ਤੇ ਜਦੋਂ ਆਪਾਂ ਸੱਚ ਤੇ ਚੱਲਦੇ ਆ ਨਾ, ਤੇ ਦੁਨੀਆ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੀ, ਕਿਉਂਕਿ ਅੱਜ ਦੁਨੀਆ ਦੇ ਵਿੱਚ ਉਹੀ ਇਨਸਾਨ ਪ੍ਰਵਾਨ ਹੈ ਜਿਹੜਾ ਦੁਨੀਆ ਦੀ ਗੱਲ ਲੈ ਕੇ ਚੱਲਦਾ। ਜੇ ਮੈਂ ਦੁਨੀਆ ਮੁਤਾਬਕ ਚੱਲੀ ਜਾਵਾਂ ਤੇ ਦੁਨੀਆ ਬੜਾ ਸਿਆਣਾ ਕਹਿੰਦੀ ਆ, ਦਾਨਾ ਕਹਿੰਦੀ ਆ। ਇੱਦਾਂ ਦੇ ਇਤਿਹਾਸਕ ਪ੍ਰਮਾਣ ਵੀ ਸਾਡੇ ਵੱਲ ਸਾਨੂੰ ਮਿਲ ਜਾਂਦੇ ਨੇ। ਜਿੰਨਾ ਚਿਰ ਮੈਂ ਗੁਰੂ ਵੱਲ ਚੱਲਾਂਗਾ ਉਦੋਂ ਤੱਕ ਦੁਨੀਆ ਮੈਨੂੰ ਗਾਲਾਂ ਵੀ ਕੱਢੇਗੀ, ਨਿੰਦਕ ਵੀ ਕਵੇਗੀ, ਬੜਾ ਕੁਝ ਕਵੇਗੀ, ਪਰ ਗੁਰੂ ਮੈਨੂੰ ਗਲ ਦੇ ਨਾਲ ਲਾਵੇਗਾ। ਤੇ ਦੁਨੀਆ ਸਦਾ ਨਹੀਂ ਆ, ਦੁਨੀਆ ਉਦੋਂ ਤੱਕ ਹੈ ਜਦੋਂ ਤੱਕ ਮੇਰੇ 'ਚ ਸਾਹ ਵਗਦੇ ਆ। ਤੇ ਜਿੱਦੇ ਸਾਹ ਵਗਣੇ ਬੰਦ ਹੋ ਗਏ ਤੇ ਇਸੇ ਦੁਨੀਆ ਨੇ ਮੈਨੂੰ ਸਿਵਿਆਂ ਦੇ ਵਿੱਚ ਰੱਖ ਕੇ ਅੱਗ ਲਾ ਕੇ ਆ ਜਾਣਾ। ਇੱਥੋਂ ਤੱਕ ਹੈ ਦੁਨੀਆ। ਪਰ ਸਤਿਗੁਰ ਮੇਰਾ ਲੋਕ ਅਤੇ ਪਰਲੋਕ ਦੇ ਵਿੱਚ ਵੀ ਮੇਰੇ ਨਾਲ ਹੈ।
ਜਦੋਂ ਤੱਕ ਬਾਬਾ ਰਾਮ ਰਾਏ ਸਤਿਗੁਰ ਜੀ ਦੇ ਮੁਤਾਬਕ ਚੱਲਦੇ ਰਹੇ ਤੇ ਸਤਿਗੁਰ ਜੀ ਉਹਨਾਂ ਨੂੰ ਕਲਾਈ ਵਿੱਚ ਲੈਂਦੇ ਨੇ। ਪਰ ਅੱਜ ਬਾਬਾ ਰਾਮ ਰਾਏ ਸਤਿਗੁਰ ਦੀ ਸਤਿਗੁਰ ਜੀ ਨੂੰ ਛੱਡ ਕੇ ਦੁਨੀਆ ਮੁਤਾਬਕ ਚੱਲੇ। ਦਿੱਲੀ ਦੀ ਧਰਤੀ ਹੈ, ਦੁਨੀਆ ਮੁਤਾਬਕ ਚੱਲੇ। ਹੁਣ ਦੁਨੀਆ ਨੇ ਪਰਖਣਾ ਚਾਹਿਆ ਕਿ ਸੱਚਮੁੱਚ ਹੀ ਅੰਦਰ ਤੋਂ ਜੁੜਿਆ ਹੋਇਆ ਗੁਰੂ ਪਿਤਾ ਜੀ ਦਾ ਪੁੱਤਰ ਹੈ ਇਹ, ਕਿ ਸੱਚਮੁੱਚ ਇਹਨੂੰ ਬ੍ਰਹਮ ਦਾ ਗਿਆਨ ਹੈ ਜਾਂ ਬਾਹਰੋਂ ਜੁੜਿਆ ਹੋਇਆ। ਤੇ ਦੁਨੀਆ ਨੇ ਸਵਾਲ ਰੱਖ ਦਿੱਤਾ, ਕਹਿੰਦੇ ਜੀ ਵੇਖੋ ਤੁਹਾਡੇ ਗ੍ਰੰਥ ਵਿੱਚ ਸਾਡੇ ਧਰਮ ਦੀ ਤੋਹੀਨ ਕੀਤੀ ਗਈ ਹੈ। ਹਾਲਾਂਕਿ ਬਾਬਾ ਰਾਮ ਰਾਏ ਸਾਹਿਬ ਬਹੁਤ ਤਕੜੇ ਵਿਦਵਾਨ ਸਨ, ਉਹਨਾਂ ਨਾਲ ਦਾ ਵਿਦਵਾਨ ਨਹੀਂ ਹੈ ਕੋਈ। ਪਰ ਇੱਥੇ ਕੀ ਹੈ, ਦੀਨ ਪਾਸੇ ਰਹਿ ਗਿਆ, ਦੁਨੀਆ ਅੱਗੇ ਆ ਗਈ। ਹੁਣ ਉੱਥੇ ਸਵਾਲ ਦਾ ਜਵਾਬ ਬਾਬਾ ਰਾਮ ਰਾਏ ਸਾਹਿਬ ਦੇ ਸਕਦੇ ਸੀ ਕਿ ਭਾਈ ਗੁਰੂ ਨਾਨਕ ਦਾ ਘਰ ਕਿਸੇ ਦੇ ਵੀ ਧਰਮ ਦੀ ਤੋਹੀਨ ਨਹੀਂ ਕਰਦਾ, ਤੁਸੀਂ ਕਿਵੇਂ ਕਹਿ ਰਹੇ ਹੋ ਕਿ ਇਸ ਗ੍ਰੰਥ ਵਿੱਚ ਤੁਹਾਡੇ ਧਰਮ ਦੀ ਤੋਹੀਨ ਕੀਤੀ ਹੈ? ਉੱਥੇ ਸ਼ੰਕਾ ਨਿਵਰਤ ਕਰ ਸਕਦੇ ਸੀ, ਪਰ ਉੱਥੇ ਦੁਨੀਆ ਅੱਗੇ ਆ ਗਈ ਤੇ ਦੀਨ ਪਾਸੇ ਰਹਿ ਗਿਆ। ਹਾਲਾਂਕਿ ਜੇ ਉਹ ਔਰੰਗਜ਼ੇਬ ਦਾ ਸ਼ੰਕਾ ਕੀ ਸੀ, ਉਹ ਕਹਿੰਦਾ ਤੁਸੀਂ ਕਹਿੰਦੇ ਹੋ ਸਾਡਾ ਗ੍ਰੰਥ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਪਰ ਤੁਹਾਡੇ ਗ੍ਰੰਥ ਵਿੱਚ ਇਹ ਕਿਉਂ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀ ਆ ਜਲਦੀ ਕਰੇ ਪੁਕਾਰ। ਇਹ ਤੋਹੀਨ ਨਹੀਂ ਹੈ, ਕਿਉਂਕਿ ਅਸੀਂ ਆਪਣੇ ਮੁਰਦੇ ਨੂੰ ਅੱਗ ਨਹੀਂ ਲਾਉਂਦੇ, ਅੱਜ ਵੀ ਨਹੀਂ ਲਾਉਂਦੇ ਮੁਸਲਮਾਨ। ਉਹਨਾਂ ਦੇ ਮੁਤਾਬਕ ਜਿਸ ਮੁਰਦੇ ਨੂੰ ਅੱਗ ਦਾ ਸੇਕ ਲੱਗ ਜਾਵੇ ਨਾ, ਉਹਨੂੰ ਨਾਪਾਕ ਕਿਹਾ ਜਾਂਦਾ ਹੈ ਕਿ ਇਹ ਪਾਕ ਨਹੀਂ ਹੈ, ਇਹ ਨਾਪਾਕ ਹੋ ਗਿਆ, ਇਹ ਅੱਲਾ ਦੀ ਜੰਨਤ ਵਿੱਚ ਨਹੀਂ ਜਾ ਸਕਦਾ। ਅੱਲਾ ਦੀ ਜੰਨਤ ਵਿੱਚ ਉਹੀ ਜਾ ਸਕਦਾ ਜਿਹਨੂੰ ਖਾ ਕੇ ਸਪੁਰਦ ਕੀਤਾ ਜਾਵੇ, ਭਾਵ ਕਿ ਜਿਹਨੂੰ ਮਿੱਟੀ ਦੇ ਵਿੱਚ ਦਫਨਾਇਆ ਜਾਵੇ। ਹਾਲਾਂਕਿ ਇਹ ਕੋਈ ਮਰਯਾਦਾ ਨਹੀਂ ਸੀ, ਕਿਉਂਕਿ ਮੁਸਲਮਾਨ ਧਰਮ ਅਰਬ ਦੇ ਵਿੱਚੋਂ ਪੈਦਾ ਹੋਇਆ ਤੇ ਅਰਬ ਦੇ ਵਿੱਚ ਦਰਖਤ ਹੈ ਨਹੀਂ ਸੀ, ਉੱਥੇ ਰੇਤਲਾ ਇਲਾਕਾ ਹੋਇਆ ਕਰਦਾ ਸੀ। ਤੇ ਜਦੋਂ ਕੋਈ ਮਰ ਜਾਂਦਾ, ਹੁਣ ਲੱਕੜ ਕਿੱਥੋਂ ਲੈ ਕੇ ਆਉਂਦੇ ਲੋਕ, ਕਿਉਂਕਿ ਅਰਬ ਦੇ ਵਿੱਚ ਤਾਂ ਅੱਜ ਚਲੋ ਦਰਖਤ ਹੋਣ ਲੱਗੇ ਨੇ, ਹਜ਼ਾਰਾਂ ਸਾਲ ਤਾਂ ਅਰਬ ਇੱਕ ਰੇਗਿਸਤਾਨ ਬਣ ਕੇ ਰਿਹਾ। ਸੋ ਉੱਥੇ ਰੇਤ ਰੇਤ ਜ਼ਿਆਦਾ ਹੁੰਦੀ ਸੀ, ਜਦੋਂ ਕੋਈ ਮੁਰਦਾ ਮਰ ਜਾਂਦਾ ਤੇ ਉਹਨੂੰ ਮਿੱਟੀ ਪੁੱਟਦੇ ਤੇ ਉੱਥੇ ਦਫਨਾ ਦਿੰਦੇ। ਜਿਹੜਾ ਭਾਰਤ ਹੈ, ਭਾਰਤ ਦਰਿਆਵਾਂ ਦੇ ਅਧੀਨ ਹੈ, ਨਦੀਆਂ ਦੇ ਅਧੀਨ ਹੈ। ਸੋ ਇੱਥੇ ਧਰਤੀ ਵੀ ਉਪਜਾਊ ਹੈ, ਇੱਥੇ ਜੰਗਲ ਵੀ ਬਹੁਤ ਵੱਡੀ ਤਾਦਾਦ ਵਿੱਚ ਹੈ। ਭਾਰਤ ਵਿੱਚ ਲੱਕੜ ਬਹੁਤ ਜ਼ਿਆਦਾ ਹੁੰਦੀ ਸੀ ਤੇ ਜ਼ਮੀਨ ਭਾਰਤ ਦੀ ਵਹਿਕ ਹੋਇਆ ਕਰਦੀ ਸੀ। ਸੋ ਉੱਥੇ ਜਦੋਂ ਮੁਰਦਾ ਕੋਈ ਮਰ ਜਾਂਦਾ ਸੀ, ਉਹਨੂੰ ਜ਼ਮੀਨ ਵਿੱਚ ਨਹੀਂ ਦਫਨਾਇਆ ਜਾਂਦਾ ਸੀ, ਉਹਨੂੰ ਅਗਨ ਭੇਟ ਕੀਤਾ ਜਾਂਦਾ ਸੀ। ਕਿ ਜ਼ਮੀਨ ਵਿੱਚ ਦਫਨਾਵਾਂਗੇ, ਵੱਡੀ ਤਾਦਾਦ ਹੈ, ਫਿਰ ਤਾਂ ਅੱਜ ਓਨੇ ਪਿੰਡ ਨਾ ਹੋਣ ਜਿੰਨੀਆਂ ਕਬਰਾਂ ਬਣ ਜਾਣ ਭਾਰਤ ਵਿੱਚ।
ਕਿਉਂਕਿ ਕਬਰਸਤਾਨ ਬੜੀ ਜਗ੍ਹਾ ਰੋਕ ਲੈਂਦਾ। ਇੱਕ ਮੁਰਦਾ ਦਫਨਾ ਦਿੱਤਾ, ਉਹਦੀ ਥਾਂ ਤੇ ਦੂਜਾ ਨਹੀਂ ਦਫਨਾ ਸਕਦੇ, ਵੱਖਰਾ ਦਫਨਾਉਣਾ ਪਵੇਗਾ, ਤੀਜਾ ਵੱਖਰਾ ਦਫਨਾਉਣਾ ਪਵੇਗਾ। ਪਰ ਸ਼ਮਸ਼ਾਨ ਘਾਟ ਪਿੰਡ ਵਿੱਚ ਇੱਕ ਹੈ, ਉਹਦੇ ਵਿੱਚ ਅੱਜ ਤੱਕ ਪਤਾ ਨਹੀਂ ਲੱਖ ਬੰਦਾ ਫੂਕਿਆ ਗਿਆ ਇੱਕੋ ਹੀ ਜਗ੍ਹਾ ਦੇ ਵਿੱਚ। ਸੋ ਦਰਖਤ ਜ਼ਿਆਦਾ ਨੇ ਪੰਜਾਬ ਦੇ ਵਿੱਚ, ਭਾਰਤ ਵਿੱਚ, ਉੱਥੇ ਅਗਨ ਭੇਟ ਕੀਤਾ ਜਾਂਦਾ ਮੁਰਦੇ ਨੂੰ। ਅਰਬ ਦੇ ਵਿੱਚ ਰੇਤਲੀ ਜ਼ਮੀਨ ਹੈ, ਉੱਥੇ ਮੁਰਦੇ ਨੂੰ ਧਰਤੀ ਵਿੱਚ ਦਫਨਾ ਦਿੱਤਾ ਜਾਂਦਾ ਸੀ। ਯੂਰਪ ਦੇ ਵਿੱਚ ਨਾ ਦਰਖਤ ਹੈ ਓਨੇ ਤੇ ਨਾ ਧਰਤੀ ਹੈ, ਕਿਉਂਕਿ ਬਰਫੀਲਾ ਇਲਾਕਾ ਸੀ। ਸੋ ਉੱਥੇ ਇੱਕ ਬਕਸੇ ਵਿੱਚ ਪਾ ਕੇ ਡੈੱਡ ਬੋਡੀ ਨੂੰ, ਕਿਉਂਕਿ ਉਹ ਉਹਨੂੰ ਗਲਣ ਦੇ ਲਈ ਵੀ ਜਗ੍ਹਾ ਚਾਹੀਦੀ ਹੈ, ਸੋ ਉਹਨੂੰ ਇੱਕ ਬਕਸੇ ਵਿੱਚ ਪਾ ਕੇ ਦਫਨਾਇਆ ਜਾਂਦਾ ਸੀ। ਸੋ ਵੱਖੋ ਵੱਖਰੇ ਇਰਾਨ ਹੈ, ਇਰਾਨ ਵਿੱਚ ਨਾ ਦਰਖਤ ਹੈ ਨਾ ਧਰਤੀ ਹੈ, ਕਿਉਂ? ਉਹ ਪਥਰੀਲਾ ਇਲਾਕਾ। ਸੋ ਉੱਥੇ ਜਿਹੜਾ ਮੁਰਦਾ ਸੀ, ਜਿਹਨੂੰ ਆਪਾਂ ਪਰਸ਼ੀਅਨ ਲੋਕ ਕਹਿ ਦਿੰਦੇ ਹਾਂ, ਆਪਾਂ ਪਾਰਸੀ ਲੋਕ ਕਹਿ ਦਿੰਦੇ ਹਾਂ, ਉੱਥੇ ਮੁਰਦੇ ਨੂੰ ਦਫਨਾਉਣ ਦੇ ਲਈ ਨਾ ਤਾਂ ਕਬਰ ਹੈ, ਕਿਉਂਕਿ ਪਥਰੀਲੀ ਧਰਤੀ ਹੈ, ਕਬਰ ਪੁੱਟੀ ਨਹੀਂ ਜਾ ਸਕਦੀ। ਪਥਰੀਲੀ ਧਰਤੀ ਹੈ, ਦਰਖਤ ਪੈਦਾ ਨਹੀਂ ਹੁੰਦਾ, ਨਾ ਮੁਰਦੇ ਨੂੰ ਜਲਾਇਆ ਜਾ ਸਕਦਾ ਹੈ, ਨਾ ਮੁਰਦੇ ਨੂੰ ਦਫਨਾਇਆ ਜਾ ਸਕਦਾ ਹੈ। ਫਿਰ ਉਹ ਕੀ ਕਰਦੇ ਆ, ਇੱਕ ਉੱਚੀ ਜਗ੍ਹਾ ਬਣਾਉਂਦੇ ਪਰਸ਼ੀਅਨ ਲੋਕ, ਉੱਥੇ ਆਪਣੀ ਡੈੱਡ ਬੋਡੀ ਨੂੰ ਰੱਖ ਦਿੰਦੇ ਆ, ਪੰਛੀ ਆਉਂਦੇ ਆ, ਉਹਨੂੰ ਨੋਚ ਨੋਚ ਕੇ ਖਾ ਜਾਂਦੇ ਆ। ਇਹ ਤਾਂ ਇੱਕ ਸਰੀਰ ਦਾ ਦਾਹ ਸੰਸਕਾਰ ਦਾ ਤਰੀਕਾ ਹੈ। ਤੇ ਗੁਰਬਾਣੀ ਵੀ ਕਹਿੰਦੀ ਹੈ, ਇੱਕ ਦੱਬੀਐ ਇੱਕ ਦੱਜੀਐ ਇੱਕ ਨਾ ਕੁੱਤੇ ਖਾਹੀ, ਕਿ ਕਿਸੇ ਨੇ ਮੁਰਦੇ ਨੂੰ ਸਾੜ ਦਿੱਤਾ, ਕਿਸੇ ਨੇ ਮੁਰਦੇ ਨੂੰ ਧਰਤੀ ਵਿੱਚ ਨੱਪ ਦਿੱਤਾ ਤੇ ਕਿਸੇ ਨੇ ਮੁਰਦੇ ਨੂੰ ਟੰਗ ਦਿੱਤਾ। ਮੈਂ ਅਫਰੀਕਾ ਰਹਿ ਕੇ ਆਇਆ, ਇਥੋਪੀਆ ਦੇ ਵਿੱਚ, ਉੱਥੇ ਉਹਨਾਂ ਦੇ ਜਦੋਂ ਮੁਰਦਾ ਮਰ ਜਾਂਦਾ, ਉਹਦੇ ਸਾਰੇ ਕੱਪੜੇ ਲਾਹ ਕੇ ਦਰਖਤ ਨਾਲ ਉਹਦੇ ਪੈਰਾਂ ਵਿੱਚ ਕਿੱਲ ਮਾਰ ਕੇ ਟੰਗ ਦਿੰਦੇ ਆ ਬਸ, ਤੇ ਆਪ ਉਹ ਘਰ ਆ ਜਾਂਦੇ ਆ। ਹੌਲੀ ਹੌਲੀ ਉਹਦੀ ਚਮੜੀ ਢਲਦੀ ਜਾਂਦੀ ਹੈ, ਪੰਛੀ ਉਹਨੂੰ ਨੋਚ ਕੇ ਖਾ ਜਾਂਦੇ ਨੇ। ਜਦੋਂ ਉਹਦਾ ਪਿੰਜਰ ਰਹਿ ਜਾਂਦਾ, ਉਹ ਪਿੰਜਰ ਇਕੱਠੇ ਕੀਤੇ ਜਾਂਦੇ ਆ, ਫਿਰ ਉਹ ਕਿਸੇ ਫੈਕਟਰੀ ਨੂੰ ਵੇਚ ਦਿੱਤੇ ਜਾਂਦੇ ਆ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣ ਜਾਂਦੀਆਂ। ਹੁਣ ਗੁਰੂ ਪਿਤਾ ਜੀ ਨੇ ਸਾਰੇ ਨੁਕਤੇ ਬਾਣੀ ਵਿੱਚ ਲਿਖੇ, ਕਹਿੰਦੇ ਇੱਕ ਦੱਬੀਐ, ਇਕਨਾਂ ਨੂੰ ਕਬਰ ਵਿੱਚ ਨੱਪ ਦਿੱਤਾ, ਇੱਕ ਦੱਜੀਐ, ਦੱਜੀਐ ਕਿਹਾ ਜਾਂਦਾ ਦਾਜੈ, ਦਾਜੇ ਕਿਹਾ ਜਾਂਦਾ ਸਾੜ ਦੇਣਾ, ਇਕਨਾਂ ਨੂੰ ਸਿਵਿਆਂ ਦੇ ਵਿੱਚ ਸ਼ਮਸ਼ਾਨ ਘਾਟ ਵਿੱਚ ਰੱਖ ਕੇ ਸਾੜ ਦਿੱਤਾ, ਇਕਨਾ ਕੁੱਤੇ ਖਾਹੀ, ਤੇ ਇਕਨਾਂ ਨੂੰ ਜੰਗਲ ਦੇ ਵਿੱਚ ਛੱਡਿਆਂ ਦਾ, ਉੱਥੇ ਕੁੱਤੇ ਆਦਿਕ ਖਾ ਗਏ। ਇੱਕ ਕਹਿੰਦੇ ਪਾਣੀ ਵਿੱਚ ਉਹ ਸੱਟੀਆਂ। ਇਹ ਹੁਣ ਸਾਡੇ ਵਿੱਚ ਵੀ ਆ ਗਈ। ਸਾਡੇ ਵਿੱਚ ਸੀ ਅੰਤਮ ਸੰਸਕਾਰ, ਪਰ ਸਾਧਾਂ ਨੇ ਨਵੀਂ ਸਿੱਖੀ ਲੈ ਆਂਦੀ, ਬਾਬੇ ਦਾ ਸਰੀਰ ਕਹਿੰਦੇ ਜਲ ਦੇ ਵਿੱਚ ਰੋੜ੍ਹ ਦੋ। ਪਤਾ ਨਹੀਂ ਕਿੰਨੀਆਂ ਬਿਮਾਰੀਆਂ ਦਾ ਭਰਿਆ ਹੋਇਆ ਸਾਧ ਆ, ਤੇ ਪਾਣੀ ਵਿੱਚ ਸੁੱਟੋ ਤੇ ਜਿਹੜੇ ਅੰਦਰਲੇ ਜੀਵ ਆ ਉਹ ਵੀ ਬਿਮਾਰ ਹੋ ਜਾਣਗੇ। ਇੱਕ ਨਾ ਪਾਣੀ ਵਿੱਚ ਉਹ ਸੁੱਟੀਐ, ਕਈ ਕਹਿੰਦੇ ਪਾਣੀ ਵਿੱਚ ਡੈੱਡ ਬੋਡੀ ਪ੍ਰਵਾਹ ਕਰ ਦੋ। ਇੱਕ ਭੀ ਫਿਰ ਹੱਸਣ ਪਾਹੀ, ਹੱਸਣ ਹੱਸਣ ਕਿਹਾ ਜਾਂਦਾ ਖੂਹ ਨੂੰ, ਖੂਹ ਦੀ ਮੌਣ ਚੌੜੀ ਬਣਾਈ ਜਾਂਦੀ, ਉਹਦੇ ਉੱਪਰ ਇੱਕ ਲੋਹੇ ਦਾ ਜਾਲ ਬਣਾਇਆ ਜਾਂਦਾ, ਉਹਦੇ ਤੇ ਮੁਰਦੇ ਨੂੰ ਰੱਖ ਦਿੱਤਾ ਜਾਂਦਾ। ਉਹਦੇ ਵਿੱਚ ਕੀ ਹੁੰਦਾ, ਪੰਛੀ ਆਉਂਦੇ ਮਾਸ ਨੋਚ ਕੇ ਖਾ ਜਾਂਦੇ, ਹੱਡੀਆਂ ਉਹਦੀਆਂ ਖੂਹ ਦੇ ਵਿੱਚ ਡਿੱਗ ਪੈ ਡਿੱਗ ਪੈਂਦੀਆਂ ਤੇ ਦੂਜਾ ਮੁਰਦਾ ਫੇਰ ਰੱਖ ਦਿੱਤਾ ਜਾਂਦਾ। ਭਾਵ ਕਿ ਇਸ ਕੇਵਲ ਸਰੀਰ ਨੂੰ ਵਿਲੇ ਲਾਉਣ ਦਾ ਤਰੀਕਾ, ਇਹਦਾ ਆਤਮਾ ਦੇ ਨਾਲ ਕੋਈ ਸੰਬੰਧ ਨਹੀਂ ਹੈ। ਆਤਮਾ ਤਾਂ ਕਦੋਂ ਦੀ ਉਡਾਰੀ ਮਾਰ ਕੇ ਚਲੀ ਗਈ ਹੈ, ਉਹ ਤਾਂ ਆਪਾਂ ਮਿੱਟੀ ਰੱਖੀ ਬੈਠੇ ਹਾਂ। ਤੁਸੀਂ ਮਿੱਟੀ ਨੂੰ ਦੋ ਦਿਨ ਰੱਖ ਲਓ, ਤੁਸੀਂ ਮਹੀਨਾ ਰੱਖ ਲਓ, ਤੁਸੀਂ ਸਾਲ ਰੱਖ ਲਓ। ਆ ਆਸ਼ੂਤੋਸ਼ ਦੇ ਚੇਲੇ ਅੱਜ ਤੱਕ ਵੀ ਰੱਖੀ ਬੈਠੇ ਫਰਿੱਜ ਵਿੱਚ ਲਾ ਕੇ, ਅਜੇ ਤੱਕ ਉਹ ਜਿਉਂਦਾ ਵਾਪਸ ਨਹੀਂ ਆਇਆ। ਸੋ ਇਹ ਮਿੱਟੀ ਨੂੰ ਵਿਲੇ ਲਾਉਣ ਦਾ ਤਰੀਕਾ। ਹੁਣ ਉੱਥੇ ਬਾਬਾ ਰਾਮ ਰਾਏ ਸਾਹਿਬ ਇਹ ਨਿਰਣਾ ਕਰਾ ਸਕਦੇ ਸੀ ਔਰੰਗਜ਼ੇਬ ਦਾ ਕਿ ਵੇਖੋ ਜੀ, ਤੁਹਾਡੇ ਧਰਮ ਦੀ ਤੋਹੀਨ ਨਹੀਂ ਕੀਤੀ ਗਈ। ਉੱਥੇ ਗੁਰੂ ਪਿਤਾ ਜੀ ਨੇ ਤੁਹਾਡੀ ਜਿਹੜੀ ਇੱਕ ਭਰਮ ਪੈਦਾ ਪਾਇਆ ਨਾ ਕਿ ਸਾਡਾ ਮੁਰਦਾ ਅੱਗ ਵਿੱਚ ਨਹੀਂ ਜਾਂਦਾ, ਜੇ ਸਾਡਾ ਮੁਰਦਾ ਅੱਗ ਵਿੱਚ ਚਲਾ ਗਿਆ ਇਹਨੇ ਨਾਪਾਕ ਹੋ ਜਾਣਾ, ਤੇ ਨਾਪਾਕ ਮੁਰਦਾ ਅੱਲਾਹ ਤਾਲਾ ਦੀ ਬਹਿਸ਼ਤ ਜੰਨਤ ਵਿੱਚ ਨਹੀਂ ਜਾ ਸਕਦਾ। ਕਹਿੰਦੇ ਬਾਬੇ ਨਾਨਕ ਨੇ ਤੁਹਾਡੇ ਇਸ ਭਰਮ ਨੂੰ ਜ਼ਾਹਰ ਕੀਤਾ। ਕਿੱਦਾਂ ਕੀਤਾ? ਕਹਿੰਦੇ ਘੁਮਾਰ ਵੀਰ ਜਦੋਂ ਭਾਂਡੇ ਬਣਾਉਂਦਾ, ਕਿਉਂਕਿ ਚਲੋ ਅੱਜ ਤਾਂ ਪਲਾਸਟਿਕ ਆ ਗਈ, ਸਟੀਲ ਆ ਗਈ, ਲੋਹਾ ਆ ਗਿਆ, ਅੱਗੇ ਜਿੰਨੀ ਵੀ ਘਰ ਦੀ ਉਪਜੀਵਕਾ ਚੱਲਦੀ ਸੀ ਨਾ ਮਿੱਟੀ ਦੇ ਭਾਂਡਿਆਂ ਤੇ ਚੱਲਦੀ। ਅੱਗੇ ਥੱਪਣੇ ਹੋਣੇ, ਥੱਪਣਿਆਂ ਤੇ ਮਾਤਾ ਨੇ ਰੋਟੀਆਂ ਥੱਪ ਦੇਣੀਆਂ, ਵੇਲਣਾ ਵੀ ਨਹੀਂ ਹੁੰਦਾ ਸੀ, ਵੇਲਣੇ ਚੱਕਲੇ ਤਾਂ ਬਾਅਦ ਵਿੱਚ ਆਏ ਨੇ, ਪਹਿਲਾਂ ਥੱਪਣੇ ਤੇ ਰੋਟੀ ਥੱਪ ਕੇ ਤੇ ਤਵੇ ਤੇ ਸੁੱਟ ਦੇਣੀ। ਲੱਕੜ ਦਾ ਬਾਲਣ ਹੋਣਾ, ਮਿੱਟੀ ਦਾ ਤਵਾ ਹੋਣਾ, ਮਿੱਟੀ ਦੇ ਕੁੱਜੇ ਹੋਣੇ, ਮਿੱਟੀ ਦੇ ਮਟਕੇ ਹੋਣੇ, ਮਿੱਟੀ ਦੀਆਂ ਕਾੜ੍ਹਨੀਆਂ ਹੋਣੀਆਂ, ਮਿੱਟੀ ਦੀਆਂ ਸਰਾਈਆਂ ਹੋਣੀਆਂ, ਮਿੱਟੀ ਦੇ ਉਹ ਕੁੱਜੇ ਹੋਣੇ ਜਿਨ੍ਹਾਂ ਵਿੱਚ ਦਾਲਾਂ ਬਣਨੀਆਂ। ਭਾਵ ਕਿ ਲੋਕ ਜ਼ਿਆਦਾਤਰ ਮਿੱਟੀ ਦੇ ਭਾਂਡਿਆਂ ਤੇ ਨਿਰਭਰ ਸਨ, ਮਿੱਟੀ ਨਾਲ ਬੜਾ ਜੁੜੇ ਹੋਏ ਸਨ। ਹੁਣ ਘੁਮਾਰ ਨੇ ਜਦੋਂ ਮਿੱਟੀ ਲੈ ਕੇ ਆਉਣੀ ਹੈ ਤੇ ਘੁਮਾਰ ਨੂੰ ਪਤਾ ਜਿੰਨੀ ਮਿੱਟੀ ਕਬਰਸਤਾਨ ਦੀ ਚੀਕਣੀ ਬਣਦੀ ਹੈ ਨਾ, ਓਨੀ ਦੂਜੀ ਨਹੀਂ ਬਣਦੀ। ਕਿਉਂ? ਜਦੋਂ ਮੁਰਦੇ ਨੂੰ ਦਫਨਾਇਆ ਜਾਂਦਾ ਹੈ, ਉੱਥੇ ਨੂਣ ਪਾਇਆ ਜਾਂਦਾ ਹੈ, ਉੱਥੇ ਸਮੱਗਰੀ ਪਾਈ ਜਾਂਦੀ ਹੈ, ਉੱਥੇ ਹੋਰ ਬੜਾ ਕੁਝ ਉਹਦੀ ਡੈੱਡ ਬੋਡੀ ਤੇ ਪਾਇਆ ਜਾਂਦਾ ਹੈ। ਇੱਕ ਸਮੱਗਰੀ, ਦੂਜੇ ਨੰਬਰ ਤੇ ਡੈੱਡ ਬੋਡੀ ਨੂੰ ਕਿਰਮ ਖਾਂਦੇ ਨੇ, ਤੇ ਉਹ ਕਿਰਮ ਨੇ ਜਿਹੜੇ ਉਹ ਪੰਜ ਪੰਜ ਫੁੱਟ ਤੱਕ ਵੀ ਸੁਰਾਖ ਕਰ ਦਿੰਦੇ ਨੇ। ਅੱਜ ਜਿਹਨੂੰ ਅੱਜ ਆਪਾਂ ਕਹਿੰਦੇ ਗੰਡੋਇਆਂ ਦੀ ਖੇਤੀ। ਗੰਡੋਆ ਧਰਤੀ ਦੇ ਉੱਥੋਂ ਤੱਕ ਚਲਾ ਜਾਂਦਾ ਜਿੱਥੋਂ ਤੱਕ ਟਰੈਕਟਰ ਦਾ ਹਲ ਵੀ ਨਹੀਂ ਜਾਂਦਾ। ਮਸਾਮ ਖੋਲ੍ਹਣ ਦਾ ਤਰੀਕਾ ਧਰਤੀ ਦੇ ਰੋਮ ਖੋਲ੍ਹਣ ਦਾ। ਅੱਜ ਵੀ ਤੁਸੀਂ ਵੇਖੋ ਪੰਜਾਬ ਵਿੱਚ ਜਿਹੜੀ ਜਗ੍ਹਾ ਵਿੱਚ ਪਾਣੀ ਨਹੀਂ ਨਾ ਜੀਰਦਾ, ਉੱਥੇ ਫਿਰ ਉਹ ਸੱਬਲ ਫੇਰਦੇ ਆ, ਭਾਵ ਕਿ ਧਰਤੀ ਦੀ ਤਹਿ ਤੋੜੀ ਜਾਂਦੀ ਹੈ ਤਾਂ ਕਿ ਪਾਣੀ ਹੈ ਜਿਹੜਾ ਉਹ ਰਿਚਾਰਜ ਹੋਣਾ ਸ਼ੁਰੂ ਹੋ ਜੇ ਧਰਤੀ ਵਿੱਚ। ਹੁਣ ਭਾਵ ਕੀ ਸੀ, ਘੁਮਾਰ ਵੀਰ ਨੇ ਬਣਾਉਣੇ ਭਾਂਡੇ, ਜੇ ਉਹ ਬਾਹਰ ਦੀ ਕੋਈ ਮਿੱਟੀ ਲੈ ਕੇ ਆਉਂਦਾ ਭਾਂਡੇ ਬਣਦੇ ਨਹੀਂ ਹੈ, ਕਿਉਂਕਿ ਮਿਹਨਤ ਬੜੀ ਹੈ, ਮਿੱਟੀ ਚੀਕਣੀ ਜ਼ਿਆਦਾ ਚਾਹੀਦੀ ਹੈ, ਉਹਨੂੰ ਥੱਪਣਾ ਪੈਣਾ, ਫਿਰ ਉਹਨੂੰ ਚੱਕ ਤੇ ਚੜ੍ਹਾਉਣਾ ਪੈਣਾ, ਫਿਰ ਉਹਦੇ ਭਾਂਡੇ ਬਣਾਉਣੇ ਆ। ਤੇ ਜੇ ਮਿੱਟੀ ਵਿੱਚ ਲਚਕੀ ਲਚਕੀਲਾਪਣ ਨਹੀਂ ਹੈ, ਸਖਤ ਹੈ ਮਿੱਟੀ, ਤਾਂ ਉਹ ਬਣਦਾ ਬਣਦਾ ਕੁੱਜੀ ਵੀ ਟੁੱਟ ਜਾਵੇਗੀ, ਬਣਦਾ ਬਣਦਾ ਘੜਾ ਵੀ ਟੁੱਟ ਜਾਵੇਗਾ, ਬਣਦਾ ਬਣਦਾ ਦੀਵਾ ਵੀ ਟੁੱਟ ਜਾਵੇਗਾ। ਕਿਉਂਕਿ ਪਹਿਲਾਂ ਘਰ ਵਿੱਚ ਲਾਈਟ ਨਹੀਂ ਹੁੰਦੀ ਸੀ, ਚਾਨਣ ਵੀ ਦੀਵਿਆਂ ਨਾਲ ਕੀਤਾ ਜਾਂਦਾ, ਦੀਵਾਲੀ ਤੇ ਵੀ ਮਸ਼ਾਲਾਂ ਜਗਾਈਆਂ ਜਾਂਦੀਆਂ।